ਇਤਲਾਹ ਮਿਲੀ ਸੀ ਜੀ ਪੀਐਸ ਸਿਟੀ ਮੁਕਤਸਰ ਦੇ ਵਿੱਚ ਸਾਡੇ ਐਸਐਚਓ ਅਸ਼ੋਕ ਕੁਮਾਰ ਉਹਨਾਂ ਨੂੰ ਕਿ ਵੀ ਇੱਦਾਂ ਲੜਕੀ ਕਿਡਨੈਪ ਹੋ ਗਈ ਹੈ, ਅਬਡਕਟ ਹੋ ਗਈ ਹੈ। ਇੱਥੋਂ ਆਪਣੇ ਮਨਜੋਤ ਕੌਰ ਨਾਂ ਦੀ ਲੜਕੀ ਹੈਗੀ ਹੈ, ਜਲਾਲਾਬਾਦ ਦੇ ਰਹਿਣ ਵਾਲੇ ਆ, ਉੱਨੀ ਵੀਹ ਸਾਲ ਲੜਕੀ ਦੀ ਉਮਰ ਦੱਸੀ ਜਾਂਦੀ ਸੀ। ਔਰ ਉਸੇ ਵੇਲੇ ਜਿਹੜਾ ਹੈਗਾ ਸਾਡੇ ਐਸਐਚਓ ਮੁਕਤਸਰ ਸਿਟੀ ਦੇ ਔਰ ਸਾਡੇ ਡੀਐਸਪੀ ਇਨਵੈਸਟੀਗੇਸ਼ਨ, ਇਹ ਸਾਰੇ ਫੌਰੀ ਤੌਰ 'ਤੇ ਉਸੇ ਵੇਲੇ ਮੌਕੇ 'ਤੇ ਗਏ। ਮੌਕਾ ਵਿਜ਼ਿਟ ਕਰਕੇ ਸਾਰੀ ਡਿਟੇਲ ਜਿਹੜੀ ਉੱਥੋਂ ਇਕੱਠੀ ਕੀਤੀ ਵੀ ਲੜਕੇ ਕਿੱਦਾਂ ਕਿੱਦਾਂ, ਸੀਸੀਟੀਵੀ ਫੁਟੇਜ ਸੀਗੀ, ਉਹ ਕਿੱਦਾਂ ਲੈ ਕੇ ਗਏ ਉਹਨੂੰ ਲੜਕੀ ਨੂੰ ਧੱਕੇ ਨਾਲ ਉੱਥੋਂ ਬਿਠਾ ਕੇ ਗੱਡੀ ਦੇ ਵਿੱਚ ਗਨ ਪੁਆਇੰਟ 'ਤੇ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਸਾਰਾ ਅਸੀਂ ਐਫ I R lodge ਕਰਕੇ ਜਿਹੜੇ ਹੈਗੇ ਸਾਡੀਆਂ ਵੱਖਰੀਆਂ ਵੱਖਰੀਆਂ ਟੀਮਸ ਬਣੀਆਂ ਜੀ ਇਹਨੂੰ ਟਰੇਸ ਕਰਨ ਨੂੰ ਲੜਕੀ ਨੂੰ, ਕਿਉਂਕਿ ਇੱਕ ਬੜੀ ਸੰਗੀਨ ਮਾਮਲਾ ਸੀਗਾ, ਕਿਉਂਕਿ ਲੜਕੀ ਦੀ ਮੈਰਿਜ ਵੀ ਸੀਗੀ ਅੱਜ ਇੱਥੇ ਮੁਕਤਸਰ ਦੇ ਵਿੱਚ ਉਹਦੀ ਮੈਰਿਜ ਸੀ। ਤਾਂ ਉਹ ਸਵੇਰੇ ਇੱਥੇ ਆਪਣੇ ਜਿਹੜਾ ਬਰਾਈਡਲ ਮੇਕਅਪ ਹੈਗਾ ਉਹ ਆਪਣਾ ਕਰਾਉਣ ਆਈ ਸੀਗੀ। ਆਪਣੀ ਮਾਸੀ ਦੀ ਲੜਕੀ ਸੀ, ਉਹਦਾ ਨਾਲ ਭਰਾ ਸੀਗਾ। ਤਾਂ ਉਹਨੂੰ ਉੱਥੇ ਤੋਂ ਕਿਡਨੈਪਿੰਗ ਤੋਂ ਬਾਅਦ ਫੌਰੀ ਤੌਰ 'ਤੇ ਸਾਡੀਆਂ ਟੀਮਸ ਬਣ ਗਈਆਂ। ਸਾਡਾ ਜਿਹੜਾ ਅਸੀਂ ਵੱਖਰੇ ਵੱਖਰੀਆਂ ਲੋਕੇਸ਼ਨਸ ਦੇ ਵਿੱਚ, ਜਲਾਲਾਬਾਦ ਤੋਂ ਵੱਖਰੇ ਲੋਕੇਸ਼ਨਸ 'ਤੇ ਅਸੀਂ ਰੇਡ ਕੀਤੇ। ਸਾਡੀ ਕੁਛ ਕੁਛ ਅਸੀਂ ਜਿਹੜੀ ਹੈਗੀ ਆ ਟੈਕਨੀਕਲ ਹੈਲਪ ਨਾਲ ਔਰ ਸਾਡੀ ਜਿਹੜੀਆਂ ਟੀਮਸ ਨੇ ਜਿਹੜੇ ਹੈਗੇ ਆ ਫਿਜ਼ੀਕਲੀ ਉੱਥੇ ਜਾ ਕੇ ਜਦੋਂ ਰੇਡ ਕੀਤੇ ਉਹਨਾਂ ਦੇ ਰਿਸ਼ਤੇਦਾਰਾਂ 'ਤੇ ਵੀ, ਤਾਂ ਉੱਥੇ ਉਹਨਾਂ ਦੇ ਘਰਾਂ ਦੇ ਵਿੱਚ ਉਹ ਹਾਜ਼ਰ ਨਹੀਂ ਸੀਗੇ ਉਹਨਾਂ ਦੇ ਕੁਛ ਰਿਸ਼ਤੇਦਾਰ ਤੋਂ, ਪਲੱਸ ਇੰਨਾ ਇਮੈਂਸ ਪ੍ਰੈਸ਼ਰ ਹੋਣ ਦੇ ਕਾਰਨ ਜਿਹੜਾ ਹੈਗਾ ਲੜਕੀ ਉੱਥੇ ਸਾਨੂੰ ਜਿਹੜੀ ਹੈਗੀ ਆ ਰਿਕਵਰ ਹੋਈ ਹੈ, ਉੱਥੇ ਛੱਡ ਗਏ ਫਿਰੋਜ਼ਪੁਰ ਬੱਸ ਸਟੈਂਡ ਦੇ ਕੋਲ। ਤੋਂ ਅਸੀਂ ਦੋ ਲੜਕੇ ਇਹਦੇ ਵਿੱਚ ਅਰੈਸਟ ਕਰ ਲਏ ਹੈਗੇ ਆ, ਜਿਹੜੇ ਲੜਕੇ ਸਾਡੇ ਮੁਕਤਸਰ ਨੂੰ ਬਿਲੋਂਗ ਕਰਦੇ ਆ, ਜਿਹੜੇ ਲੜਕਿਆਂ ਨੇ ਇਸ ਕ੍ਰਾਈਮ ਨੂੰ ਅੰਜਾਮ ਦੇਣ ਲਈ ਉਹਨਾਂ ਲੜਕਿਆਂ ਦਾ ਸਾਥ ਦਿੱਤਾ। ਟੋਟਲ ਇਹ ਸੱਤ ਮੁੰਡੇ ਸੀਗੇ ਔਰ ਜਿਹਦੇ 'ਚ ਦੋ ਪਹਿਲਾਂ ਹੀ ਅਸੀਂ ਬਾਈ ਨੇਮ ਜਿਹੜੇ ਹੈਗੇ ਆ ਕੇਸ ਦੇ ਵਿੱਚ ਆ, ਤਲਵਿੰਦਰ ਤੇ ਯਾਦਵਿੰਦਰ, ਔਰ ਇਹ ਦੋ ਲੜਕੇ ਅਸੀਂ ਜਿਹੜੇ ਹੈਗੇ ਫੜ ਲਏ ਹੈਗੇ ਸਵੇਰੇ, ਜਿਹੜੇ ਜਿਹੜਾ ਮੁੰਡਿਆਂ ਨੇ ਰੈਕੀ ਕੀਤੀ ਔਰ ਉਹਨਾਂ ਨੇ ਨਾਲ ਇਸ ਕ੍ਰਾਈਮ ਦੇ ਵਿੱਚ ਸਾਰਾ ਜਿੱਥੇ ਜਿੱਥੇ ਲੜਕੀ ਗਈ ਉਹ ਸਾਰਾ ਉਹਦੀ ਉਹਦਾ ਪਿੱਛਾ ਕਰਕੇ ਉਹਨਾਂ ਸਾਰਿਆਂ ਨੂੰ ਇਨਫੋਰਮ ਕਰਾ ਕੇ ਤੇ ਨਾਲ ਇਸ ਕ੍ਰਾਈਮ ਨੂੰ ਅੰਜਾਮ ਦਵਾਇਆ ਜੀ।
ਕੋਈ ਰੀਜ਼ਨ ਸਰ ਹੁਣ ਤੱਕ ਜਿਹੜਾ ਸਾਹਮਣੇ ਆਇਆ?
ਇਹ ਲੜਕਾ ਲੜਕੀ ਨੂੰ ਬੜੀ ਸਾਲਾਂ ਤੋਂ ਜੀ ਲੜਕੀ ਨੂੰ ਇਹ ਤੰਗ ਕਰ ਰਿਹਾ, ਸਕੂਲ ਦੇ ਵਿੱਚ ਵੀ ਜਿਹੜਾ ਹੈਗਾ ਇਹ ਪਿੱਛੇ ਜਿਹੜਾ ਜੋ ਜੋ ਸਾਨੂੰ ਲੜਕੀ ਦੀ ਪੁੱਛਗਿੱਛ ਤੋਂ ਪਤਾ ਲੱਗਾ, ਹਾਲੇ ਕਿਉਂਕਿ ਫਰਦਰ ਇਨਵੈਸਟੀਗੇਸ਼ਨਸ ਹੋਣਗੀਆਂ, ਹਾਲੇ ਕਾਫੀ ਜਿਹੜਾ ਹੈਗਾ ਇਹਦੇ ਵਿੱਚ ਕਈ ਚੀਜ਼ਾਂ ਕਲੀ ਕਲੈਰਿਟੀ ਕਰਨ ਵਾਲੀ, ਕਿਉਂਕਿ ਬੜਾ ਹਾਲੇ ਤਾਜ਼ਾ ਮਾਮਲਾ ਹੋਇਆ ਹੈਗਾ। ਤਾਂ ਇਹਦੇ ਵਿੱਚ ਸਾਨੂੰ ਜੋ ਹੁਣ ਦੀ ਜਿਹੜੀ ਸਰਸਰੀ ਜਿਹੜੀ ਪੁੱਛਗਿੱਛ ਤੋਂ ਹੁਣ ਪਤਾ ਲੱਗਾ ਹੈਗਾ, ਉਹਦੇ ਵਿੱਚ ਇਹ ਪਤਾ ਲੱਗਿਆ ਹੈਗਾ ਕਿ ਇਹ ਲੜਕੀ ਨੂੰ ਬਹੁਤ ਦੇਰ ਤੋਂ ਤੰਗ ਕਰ ਰਿਹਾ ਸੀਗਾ, ਸਕੂਲ ਦੇ ਵਿੱਚ ਵੀ ਤੰਗ ਕਰਦਾ ਸੀ।
ਸਰ ਕੀ ਨਾ
ਹੁਣ ਨਹੀਂ ਚਾਹੁੰਦਾ ਸੀਗਾ ਕਿ ਇਹਦੀ ਮੈਰਿਜ ਹੋ ਜਾਵੇ ਇੱਥੇ, ਤਾਂ ਉਹਨੂੰ ਧੱਕੇ ਨਾਲ ਉਹਨੂੰ ਉਹਦੀ ਮੈਰਿਜ ਨੂੰ ਖਰਾਬ ਕਰਨ ਲਈ, ਉਹਦੀ ਫੈਮਿਲੀ ਨੂੰ, ਉਹਦੀ ਉਹਦੀ ਉਹਦੇ ਅੱਗੇ ਫਿਊਚਰ ਖਰਾਬ ਕਰਨ ਲਈ ਉਹਨੇ ਲੜਕੀ ਨੂੰ ਚੱਕ ਕੇ ਲੈ ਗਿਆ। ਔਰ ਉਹਦੀ ਕੋਸ਼ਿਸ਼ ਸੀਗੀ ਕਿ ਲੜਕੀ ਨਾਲ ਹੁਣ ਅੱਗੇ ਤਾਂ ਹੁਣ ਜਦੋਂ ਉਹਨੂੰ ਅਸੀਂ ਅਰੈਸਟ ਕਰਾਂਗੇ ਫਰਦਰ, ਹੋਊਗਾ। ਪਲੱਸ ਉਹਨੇ ਅੱਜ ਉਹਦਾ, ਕਿਉਂਕਿ ਮੈਰਿਜ ਅੱਜ ਸੀਗੀ ਲੜਕੀ ਦੀ, ਤੇ ਇਸ ਕਰਕੇ ਸਾਰੇ ਉਹਨਾਂ ਦੇ ਪ੍ਰੋਗਰਾਮ 'ਚ ਵਿਘਨ ਪਾ- ਪਾਇਆ ਉਹਨੇ ਔਰ ਉਹਦਾ ਸਾਰਾ ਇਹ ਫੰਕਸ਼ਨ ਖਰਾਬ ਕੀਤਾ।
ਸਰ, ਕੌਣ ਕਰ ਰਿਹਾ ਸੀਗਾ, ਕੁਲਵਿੰਦਰ ਜਾਂ?
ਤਲਵਿੰਦਰ ਤਲਵਿੰਦਰ ਲੜਕਾ ਸੀਗਾ ਜਿਹੜਾ ਉਹ ਲੜਕੀ ਦਾ ਜਿਹੜਾ ਹੈਗਾ ਪਿੱਛਾ ਵੀ ਕਰਦਾ ਸੀਗਾ। ਔਰ ਇਹਨੇ ਇਹ 'ਚ ਹੋਰ ਵੀ ਹਾਲੇ ਚੀਜ਼ਾਂ ਖੁੱਲ੍ਹ ਕੇ ਮੂਹਰੇ ਆਉਣਗੀਆਂ, ਕਿਉਂਕਿ ਇਹ ਬਕਾਇਦਾ ਇਸ ਜਗ੍ਹਾ ਦੇ ਬਾਰੇ ਜਿੱਥੇ ਲੜਕੀ ਸੀਗੀ ਮੇਕਅਪ ਕਰਾਉਣ ਆਈ, ਇਹ ਇਨਫੋਰਮਡ ਸੀਗਾ ਉਹਨੂੰ, ਤਾਂ ਹੀ ਉਹ ਲੜਕੇ ਉੱਥੇ ਪਹੁੰਚੇ। ਇੱਦਾਂ ਪਹੁੰਚਣਾ ਮੁਸ਼ਕਲ ਸੀ। ਔਰ ਲੜਕੀ ਵੱਲੋਂ ਜਾਂ ਲੜਕੀ ਦੇ ਜਿਹੜਾ ਹੈਗਾ ਉਹਦੇ ਬਾਰੋਂ ਕੋਈ ਇਤਲਾਹ ਨਹੀਂ ਦਿੱਤੀ ਗਈ ਇਸ ਬਾਰੇ, ਨਾ ਲੜਕੀ ਇਸ ਮੁੰਡੇ ਨੂੰ ਇਸ ਗੱਲ 'ਚ ਨਾ ਕੋਈ ਸੀਗਾ। ਸਾਡੀ ਪੁੱਛ ਕੇ ਜਿਹੜੀ ਹੁਣ ਤੱਕ ਹੋਈ ਆ ਵੀ ਉਹਦੀ ਕੋਈ ਇਨਵੋਲਵਮੈਂਟ ਨਿਕਲੀ ਹੈਗੀ। ਲੜਕੀ ਨੂੰ ਧੱਕੇ ਨਾਲ ਕਿਡਨੈਪ ਕਰਕੇ ਲੈ ਕੇ ਗਿਆ। ਔਰ ਜਿਹੜਾ ਹੈਗਾ ਜਿਹੜੇ ਬੰਦੇ ਇਨਵੋਲਵਡ ਆ ਪਿੱਛੋਂ ਜਿਹੜੇ ਦੱਸ ਰਹੇ ਸੀਗੇ ਵੀ ਉਹ ਕ- ਕਦੋਂ ਲੜਕੀ ਇੱਥੇ ਕਿਹੜੇ ਮੇਕਅਪ ਜਿਹੜੇ ਆ ਰਹੀ ਹੈਗੀ ਆ, ਜਿਹੜਾ ਉਹਦੇ ਉਹਦੇ ਕੰਸਰਨਡ ਏਰੀਏ ਦੇ, ਉਹ ਅੱਜ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਆ, ਅਸੀਂ ਜਲਦੀ ਉਹਨਾਂ ਨੂੰ ਰਾਊਂਡ ਅਪ ਕਰ ਲਾਂਗੇ।
ਜਿ- ਜਿਹੜੇ ਜਿਹੜੇ ਦੋ ਗ੍ਰਿਫਤਾਰ ਆਪਾਂ ਲੜਕੇ ਕੀਤੇ ਰੈਕੀ ਲਈ, ਉਹਨਾਂ ਦੇ ਨੇਮ ਕੀ ਹੈਗੇ ਨੇ?
ਉਹਨਾਂ ਦਾ ਨਾਮ ਇੱਕ ਦਾ ਹੈਗਾ ਜੀ ਹਰਜੀਤ, ਇੱਕ ਦਾ ਨਾਮ ਬਲਜੀਤ ਸਿੰਘ, ਇੱਕ ਦਾ ਨਾਮ ਹਰਪ੍ਰੀਤ ਸਿੰਘ ਹਰਮਨ।
ਬਲ ਬਲਜੀਤ ਸਿੰਘ, ਹਰਪ੍ਰੀਤ ਸਿੰਘ।
ਇਹ ਇਹ ਦੋਵੇਂ ਮੁਕਤਸਰ ਦੇ ਰਹਿਣ ਵਾਲੇ?
ਇਹ ਦੋਵੇਂ ਮੁਕਤਸਰ ਦੇ ਹੈਗੇ, ਕੋਟਕਪੂਰਾ ਰੋਡ ਦੇ। ਹਾਂਜੀ।
ਸਰ, ਜਿਹੜੇ ਹਥਿਆਰ ਵਰਤੇ ਗਏ ਜਾਂ ਜਿਹੜੀ ਗੱਡੀ ਵਰਤੀ ਗਈ, ਉਹਦੇ ਬਾਰੇ ਵੀ ਕੋਈ?
ਵੈਪਨ ਦੱਸਿਆ ਜਾ ਰਿਹਾ ਜੀ, ਕਿਉਂਕਿ ਵੀਡੀਓ ਕਲਿੱਪ ਦੇ ਵਿੱਚ ਵੈਪਨ ਆਇਆ, ਤਾਂ ਵੈਪਨ ਉਹ ਹੋ ਸਕਦਾ ਹੈ ਉਹਦਾ ਵੈਪਨ ਬੱਤੀ ਬੋਰ ਦਾ ਲੱਗ ਰਿਹਾ ਜੋ ਉਹਦੇ ਵਿੱਚ ਹੈਗਾ, ਉਹ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ। ਐਂਡ it was ਕਿਉਂਕਿ ਹਾਲੇ ਕਲੈਰਿਟੀ ਨਹੀਂ ਹੋ ਪਾ ਰਹੀ ਸੀ ਜਿਹਨਾਂ ਤੱਕ ਲੜਕੀ ਨਹੀਂ ਮਿਲੀ ਸੀਗੀ। ਸੋ ਲੜਕੀ ਦੀ ਜਿਹੜੀ ਇਹ ਬੇਸਿਕ ਜਿਹੜੀ ਗੱਲਬਾਤ ਤੋਂ ਸਾਰੀ ਉਹਦੇ ਨਾਲ ਬੱਚੀ ਦਾ ਕਿਉਂਕਿ ਟਰਾਮਾ ਸੀਗਾ, ਚਲੇ ਗਈ ਲੜਕੀ ਨੂੰ ਇਸ ਇਹੋ ਜਿਹਾ ਉਹ ਸੀਗਾ, ਕਿਉਂਕਿ ਇੰਟੈਂਸ ਪ੍ਰੈਸ਼ਰ ਆ ਜਾਂਦਾ ਜਦੋਂ ਇਹੋ ਜਿਹੇ ਹਾਲਾਤ ਦੇ ਵਿੱਚ ਇੱਕਦਮ ਇੱਦਾਂ ਦਾ ਇੰਸੀਡੈਂਟ ਹੋ ਜਾਵੇ। ਤੋ ਬੱਚੀ ਤੋਂ ਸਾਰਾ ਜੋ ਪਤਾ ਕੀਤਾ, ਇਹ ਮਤਲਬ ਉਹਦਾ ਉਹ ਉਹ ਲੜਕੀ ਨੂੰ ਜਿਹੜਾ ਹੈਗਾ ਬਸ ਉਹਦਾ ਇਹੀ ਸੀਗਾ ਕਿ ਇਹਨੂੰ ਪ- ਬਹੁਤ ਦੇਰ ਤੋਂ ਉਹਨੂੰ ਖਰਾਬ ਕਰਦਾ ਸੀਗਾ। ਪਹਿਲਾਂ ਵੀ ਉਹਨੂੰ ਸਕੂਲ ਦੇ ਵਿੱਚ ਵੀ ਤੰਗ ਕੀਤਾ ਸੀਗਾ ਇਹਨੇ।
ਜਾਂ ਗੱਡੀ ਵੀ ਬਰਾਮਦ ਹੋਈ
ਗੱਡੀ
ਬੇਸਿਕਲੀ ਸਰ, ਰਹਿਣ
ਸਰ?
ਬਰਾਮਦ,
ਵਾਲਾ ਕਿੱਥੋਂ ਦਾ ਸੀਗਾ ਇਹ?
ਇਹ ਜਿਹੜਾ ਲੜਕਾ ਹੈਗਾ ਜੀ, ਜਿਹੜਾ ਤਲਵਿੰਦਰ ਹੈ, ਤਲਵਿੰਦਰ ਜਲਾਲਾਬਾਦ ਨੂੰ ਬਿਲੋਂਗ ਕਰਦਾ ਜੀ,
ਜੀ ਜੀ, ਲੜਕਾ ਤੇ ਲੜਕੀ। ਜੀ ਜੀ।
ਬੰਨਾ ਵਾਲਾ ਪਿੰਡ,
ਬੰਨਾ ਵਾਲਾ ਪਿੰਡ ਹੈ ਜੀ।
ਤੇ ਲੜਕੀ ਜੀ?
ਲੜਕੀ ਵੀ ਜਲਾਲਾਬਾਦ ਦੀ ਹੈਗੀ, ਪੀ ਐਸ ਚੱਕ ਚੱਕ ਪਾਲੀ ਵਾਲਾ ਪਿੰਡ ਹੈਗਾ ਜੀ ਉਹਦਾ।
ਚੱਕ ਪਾਲੀ ਵਾਲਾ।
ਕਾਰ ਬਰਾਮਦ ਹੋਈ ਸਰ, ਉਹ ਜਿਹੜੀ ਜਿਹੜੀ ਵਰਤੋਂ ਕੀਤੀ ਗਈ ਸੀ ਉਹ?
ਅਸੀਂ ਅਸੀਂ ਹਾਲੇ ਅਸੀਂ ਕਾਰ ਬਰਾਮਦ ਕਰਨੀ ਹੈ ਜੀ। ਇਹ ਮੁੰਡੇ ਜਿਹੜੇ ਬਾਕੀ ਰਹਿੰਦੇ ਉਹਨਾਂ ਨੂੰ ਅਸੀਂ ਕਰਨਾ ਹੈਗਾ ਔਰ ਜਲਦੀ ਹੀ ਅਰੈਸਟ ਹੋ ਜਾਣਗੇ। ਹਾਂਜੀ, ਜਲਦੀ ਅਰੈਸਟ ਹੋ ਜਾਣਗੇ।
ਸਰ, ਏਜ ਪਤਾ ਲੱਗਿਆ ਲੜਕੀ ਦੀ ਕਿੰਨੀ?
ਏਜ ਲੜਕੀ ਦੀ ਉੱਨੀ ਵੀਹ ਸਾਲ ਹੈਗੀ ਜੀ।
ਸਰ, ਪੜ੍ਹਦੀ, ਪੜ੍ਹਾਈ ਕਰ ਰਹੀ?
ਹਾਂਜੀ, ਲੜਕੀ ਤੇ ਅੱਜ ਮੈਰਿਜ ਸੀਗੀ ਜੀ, ਅੱਜ ਮੈਰਿਜ ਸੀਗੀ ਲੜਕੀ ਦੀ। ਹਾਂਜੀ।
ਇਹ ਇਹ ਦੋਨੋਂ ਵੈਸੇ ਇਕੱਠੇ ਪੜ੍ਹਦੇ ਰਹੇ ਸੀਗੇ ਤਲਵਿੰਦਰ ਤੇ ਲੜਕੀ, ਉਦੋਂ ਸਕੂਲ ਟਾਈਮ ਤੋਂ ਫਿਰ ਉੱਥੋਂ ਹੀ ਜਾਣ ਪਛਾਣ ਹੋਈ ਇਹਨਾਂ ਦੀ?
ਤਾਂ ਇੱਦਾਂ ਸੀਗਾ ਕਿ ਜੇ ਲੜਕੀ ਦਾ ਕੋਈ ਇੱਦਾਂ ਦਾ ਸਾਡੀ ਹੁਣ ਤੱਕ ਦੀ ਗੱਲਬਾਤ ਜੋ ਪਤਾ ਲੱਗਿਆ, ਕਿਉਂਕਿ ਇਹ 'ਚ ਸ਼ਰੇਆਮ ਤੁਹਾਡੀ ਤੁਸੀਂ ਉਹ ਜਿਹੜੀ ਸੀ ਸੀ ਟੀ ਵੀ ਫੁਟੇਜ ਵੀ ਦੇਖੀ ਆ, ਉਹਦੇ 'ਚ ਕਲੀਅਰ ਸ਼ੋਅ ਹੁੰਦਾ ਕਿ ਲੜਕੀ ਨੂੰ ਧੱਕੇ ਨਾਲ ਲਿਜਾ ਰਹੇ ਆ। ਲੜਕੀ ਦੀ ਕੋਈ ਕੰਸੈਂਟ ਨਹੀਂ ਸੀ ਇਹਦੇ ਨਾਲ ਕਿਸੇ ਤਰ੍ਹਾਂ ਦੀ ਵੀ। ਤਾਂ ਉਹ ਮੁੰਡਾ ਨੇ ਉਹਦੀ ਕਹਿ ਲਓ ਵੀ ਉਹਨੂੰ ਜਿਹੜਾ ਹੈਗਾ ਉਹ ਕਲੀਅਰਲੀ ਸੀ ਸੀ ਟੀ ਵੀ ਫੁਟੇਜ 'ਚ ਹੀ ਪਤਾ ਲੱਗਦਾ ਕਿ ਉਹਨੂੰ ਧੱਕੇ ਨਾਲ ਕਿਡਨੈਪ ਕਰਨ ਦੀ ਕੋਸ਼ਿਸ਼।
ਸਰ, ਇਹਨਾਂ ਲੜਕਿਆਂ ਦਾ ਕੋਈ ਪਹਿਲਾਂ ਦਾ ਵੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵਗੈਰਾ ਜਾਂ ਕੁਛ?
ਉਹ ਸਾਰਾ ਜੀ ਜਦੋਂ ਅਸੀਂ ਇਹਦੇ ਬਾਅਦ ਹੁਣ ਅਰੈਸਟ ਹੋਈ ਆ, ਇਹਨਾਂ ਦੀ ਇੰਟਰੋਗੇਸ਼ਨ ਹੋਊਗੀ ਡਿਟੇਲ, ਔਰ ਹੋਰ ਕੀ ਕੀ ਕਿਹੜੇ ਕਿਹੜੇ ਬੰਦੇ ਕੋਈ ਹੋਰ ਵੀ ਸ਼ਾਮਲ ਸੀਗੇ, ਉਹ ਹਾਲੇ ਕਲੈਰਿਟੀ ਕਰਾਂਗੇ ਜੀ।
ਕੁੱਲ ਕਿੰਨੀਆਂ ਟੀਮਾਂ ਬਣਾਈਆਂ ਗਈਆਂ ਸਰ?
ਇਹ ਸਾਡੇ ਸਭ ਤੋਂ ਅੱਛਾ ਜਿਹੜਾ ਰੋਲ ਪਲੇ ਕੀਤਾ ਹੈਗਾ ਸਾਡੇ ਐਸਐਚਓ ਸਿਟੀ ਮੁਕਤਸਰ ਨੇ, ਅੰਡਰ ਦੀ ਸੁਪਰਵਿਜ਼ਨ ਆਫ ਸਾਡੇ ਡੀਐਸਪੀ ਇਨਵੈਸਟੀਗੇਸ਼ਨ। ਸੋ ਕਿਉਂਕਿ ਸਵੇਰ ਤੋਂ ਹੀ ਇਹ ਚੱਲ ਰਿਹਾ ਸੀ ਲਗਾਤਾਰ ਔਰ ਇਹਨਾਂ ਨੇ ਲਗਾਤਾਰ ਕੈਂਪ ਕੀਤਾ ਹੋਇਆ ਸੀਗਾ। ਐਸਐਚਓ ਖੁਦ ਆਪ ਫਿਰੋਜ਼ਪੁਰ ਸਾਈਡ ਤੇ, ਜਲਾਲਾਬਾਦ ਸਾਰੇ ਰੇਡਸ ਕੀਤੇ ਇਹਨਾਂ ਨੇ। ਆਪਣੀਆਂ ਟੀਮਾਂ, ਘੱਟੋ ਘੱਟ ਪੰਜ ਟੀਮਾਂ ਸੀਗੀਆਂ ਤੁਹਾਡੀਆਂ?
ਜੀ ਸਰ।
ਫਾਈਵ, ਪੰਜ ਟੀਮਾਂ ਵੱਖਰੇ ਵੱਖਰੀਆਂ ਬਣਾਈਆਂ ਸੀ ਔਰ ਵੱਖਰੀ ਵੱਖਰੀਆਂ ਪਾਰਟੀਆਂ ਵੱਖਰੀ ਵੱਖਰੀ ਥਾਵਾਂ ਤੇ ਜੁਆਇੰਟ ਰੇਡ ਕੀਤੇ ਔਰ ਉਹਦੇ ਨਾਲ ਕਾਫੀ ਇੰਟੈਂਸ ਪ੍ਰੈਸ਼ਰ ਰਿਹਾ ਇਹਨਾਂ ਦੀ ਫੈਮਿਲੀ ਤੇ ਸਾਰੀ ਤੇ। ਤਾਂ ਉਹ ਫਿਰ ਉਹ ਉਹਦੇ ਹੀ ਬਨਿਸਬਤ ਜਿਹੜਾ ਹੈਗਾ ਇਹ ਇਹਨਾਂ ਨੂੰ ਉਹ ਲੜਕੇ ਨੂੰ ਉੱਥੇ ਬੱਸ ਸਟੈਂਡ ਦੇ ਕੋਲ ਲੜਕੀ ਨੂੰ ਛੱਡਤਾ।
ਸਰ, ਕਿੰਨੇ ਚਿਰ 'ਚ ਸੋ ਜਿਹੜਾ ਮਾਮਲਾ ਸੋਲਵ ਕੀਤਾ ਗਿਆ?
ਇਹ ਛੇ ਸੱਤ ਘੰਟਿਆਂ ਦੇ ਵਿੱਚ।
Thank you.
Thank you.